ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਕੀ ਤੁਹਾਡਾ ਵੀ ਹਾਜ਼ਮਾ ਸਹੀ ਤਰੀਕੇ ਨਾਲ ਕੰਮ ਨਹੀਂ ਕਰਦਾ? ਖਾਧਾ ਖਾਣਾ ਪਚਣ ਵਿੱਚ ਦੇਰ ਲੱਗਦੀ ਹੈ ਜਾਂ ਫਿਰ ਖਾਣਾ ਖਾਣ ਤੋਂ ਬਾਅਦ ਪੇਟ ਭਾਰੀ ਰਹਿੰਦਾ ਹੈ? ਤਾਂ ਇਹ ਸਭ ਖਰਾਬ ਹਾਜ਼ਮੇ ਦੀਆਂ ਨਿਸ਼ਾਨੀਆਂ ਹਨ। ਤੁਹਾਨੂੰ ਮੰਦਗਨੀ ਹੋ ਸਕਦੀ ਹੈ। ਇਹ ਮੰਦਗਨੀ ਕੀ ਹੈ, ਇਸ ਦੇ ਪੂਰੇ ਲੱਛਣ ਕੀ ਹਨ ਅਤੇ ਇਹ ਕਿਉਂ ਹੁੰਦੀ ਹੈ ਤੇ ਕਿਵੇਂ ਤੁਸੀਂ ਘਰ ਵਿੱਚ ਹੀ ਕੁਦਰਤੀ ਤਰੀਕੇ ਦੇ ਨਾਲ ਇਸ ਨੂੰ ਠੀਕ ਕਰ ਸਕਦੇ ਹੋ, ਇਸ ਵਿਸ਼ੇ ਤੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ ਰਮਨਦੀਪ ਸਿੰਘ ਜੀ, ਔਰ ਸਾਰੇ ਦੇਖਣ ਵਾਲੇ ਭੈਣ ਭਰਾਵਾਂ ਨੂੰ ਪਿਆਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ।
ਸਰ ਜੀ, ਅੱਜ ਤੁਸੀਂ ਸਾਨੂੰ ਇਹ ਵਿਸਤਾਰ ਨਾਲ ਸਮਝਾਓ ਮੰਦਗਨੀ ਕੀ ਹੈ, ਇਹ ਕਿਉਂ ਹੁੰਦੀ ਹੈ ਅਤੇ ਇਹਦੇ ਪੂਰੇ ਲੱਛਣ ਕੀ ਹਨ?
ਜੀ, ਮੰਦਗਨੀ ਜਿਹੜੀ ਹੈ, ਇਹ ਜਿਵੇਂ ਦੋ ਸ਼ਬਦ ਆ ਜਾਂਦੇ ਨੇ, ਇੱਕ ਮੰਦ ਤੇ ਇੱਕ ਅਗਨੀ ਹੈ।
ਜੀ।
ਹਾਂਜੀ, ਸ਼ਾਰਟ ਤੇ ਜਿਹਨੂੰ ਮੰਦਗਨੀ ਕਿਹਾ ਜਾਂਦਾ। ਇਹ ਦੋਨਾਂ ਸ਼ਬਦਾਂ ਤੋਂ ਸਪਸ਼ਟ ਹੋ ਜਾਂਦਾ ਹੈ ਕਿ ਮੰਦ ਹੁੰਦਾ ਹੈ ਘੱਟ ਤੇ ਅਗਨੀ ਹੁੰਦੀ ਹੈ ਅੱਗ, ਯਾਨੀ ਕਿ ਪਾਚਨ ਕਿਰਿਆ ਦੀ ਅੱਗ ਦਾ ਘੱਟ ਹੋਣਾ।
ਜੀ।
ਉਹਦੇ ਨਾਲ ਹੁੰਦਾ ਕੀ ਹੈ ਕਿ ਪਾਚਨ ਕਿਰਿਆ ਜਿਹੜੀ ਹੈ ਪ੍ਰੋਪਰ ਕੰਮ ਨਹੀਂ ਕਰਦੀ। ਕੋਈ ਵੀ ਖਾਣਾ ਖਾ ਲੈਂਦੇ ਆ ਤੇ ਉਹ ਫਿਰ ਬਹੁਤ ਦੇਰ ਤੱਕ ਨਹੀਂ ਪਚਦਾ, ਖੱਟੇ ਕੌੜੇ ਡਕਾਰ ਆਉਂਦੇ ਰਹਿਣਗੇ, ਪੇਟ ਫੁੱਲਿਆ ਫੁੱਲਿਆ ਜਿਹਾ ਮਹਿਸੂਸ ਹੋਏਗਾ, ਭਾਰਾ ਮਹਿਸੂਸ ਹੋਏਗਾ ਬਹੁਤ। ਹਾਂਜੀ, ਫਿਰ ਜਲਨ ਹੋਏਗੀ ਸੀਨੇ 'ਚ, ਗੈਸ ਬਣ ਜਾਏਗੀ, ਕਦੇ ਕਬਜ਼ ਹੋ ਜਾਏਗੀ, ਕਦੇ ਦਸਤ ਲੱਗ ਜਾਣਗੇ।
ਜੀ।
ਇਹ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਨੇ ਇਹ ਹੈਗੀਆਂ ਨੇ ਮੰਦਗਨੀ,
ਜੀ।
ਕਿ ਪਾਚਨ ਕਿਰਿਆ ਦੀ ਅਗਨ ਜਿਹੜੀ ਹੈ ਉਹ ਪ੍ਰੋਪਰ ਨਹੀਂ ਹੈਗੀ। ਸੋ ਜਿਹਨੂੰ ਵੀ ਇਹ ਲੱਛਣ ਹੋਣ ਤਾਂ ਉਹਨੂੰ ਸਮਝ ਜਾਣਾ ਚਾਹੀਦਾ ਕਿ ਮੇਰੀ ਜਿਹੜੀ, ਜਿਹਨੂੰ ਜਠਾਰ ਅਗਨੀ ਵੀ ਕਹਿੰਦੇ ਨੇ, ਠੀਕ ਹੈ, ਆਯੁਰਵੈਦਾ ਦੇ ਵਿੱਚ, ਇਹ ਮੇਰੀ ਘੱਟ ਹੈਗੀ ਹੈ।
ਜੀ,
ਸੋ ਮੇਜਰ ਜਿਹੜੇ ਇਹਦੇ ਕਾਰਨ ਨੇ ਉਹ ਸਾਡਾ ਲਾਈਫ ਸਟਾਈਲ, ਜੀਵਨ ਸ਼ੈਲੀ ਤੇ ਸਾਡਾ ਖਾਣ ਪਾਨ ਹੀ ਹੈ।
ਜੀ।
ਤੇ ਜਿਹੜੀ ਸਮੱਸਿਆ ਜਿੱਥੋਂ ਆਉਂਦੀ ਹੈ, ਹੱਲ ਵੀ ਉਹਦਾ ਇੱਥੋਂ ਹੀ ਹੁੰਦਾ ਹੈ।
ਜੀ।
ਜ਼ਿਆਦਾਤਰ ਲੋਕ ਜਦੋਂ ਇਹਦੇ ਵਾਸਤੇ ਫਿਰ ਮੈਡੀਸਨ ਤੇ ਜਾਂਦੇ ਨੇ ਤੇ ਉਹ ਜਦ ਤੱਕ ਤੇ ਕੋਈ ਦਵਾਈ ਲੈਂਦੇ ਰਹਿੰਦੇ, ਓਨਾ ਚਿਰ ਤੱਕ ਥੋੜ੍ਹਾ ਬਹੁਤ ਫਰਕ ਰਹਿੰਦਾ, ਜਦੋਂ ਛੱਡਦੇ ਨੇ ਤੇ ਉਹ ਫਿਰ ਪ੍ਰੋਬਲਮ ਉੱਥੇ ਦੀ ਉੱਥੇ ਆ ਜਾਂਦੀ ਹੈ। ਨਾਲੇ ਮੈਡੀਸਨ ਦਾ ਕਿਉਂਕਿ ਜਦੋਂ ਰੋਕਦੀਆਂ ਨਹੀਂ ਤੇ ਫਿਰ ਇਹਨਾਂ ਦੇ ਸਾਈਡ ਇਫੈਕਟ ਵੀ ਨੇ, ਉਹਦੇ ਕਰਕੇ ਸਮੱਸਿਆਵਾਂ ਕਈ ਵਾਰੀ ਹੋਰ ਜ਼ਿਆਦਾ ਵੱਧਦੀਆਂ ਜਾਂਦੀਆਂ। ਸੋ ਸਭ ਤੋਂ ਪਹਿਲਾਂ ਅਗਰ ਐਸੀਆਂ ਸਮੱਸਿਆਵਾਂ ਹੋਣ ਤੇ ਇਨਸਾਨ ਨੂੰ ਸੋਚਣਾ ਪਵੇਗਾ ਕਿ ਮੈਂ ਆਪਣਾ ਖਾਣ ਪਾਨ ਤੇ ਆਪਣਾ ਲਾਈਫ ਸਟਾਈਲ ਜਿਹੜਾ ਉਹਨੂੰ ਠੀਕ ਕਰਾਂ।
ਜੀ।
ਹੁਣ ਕਿਹੜੀਆਂ ਗਲਤੀਆਂ ਨੇ ਜਿਨ੍ਹਾਂ ਕਰਕੇ ਇਹ ਸਮੱਸਿਆ ਆਉਂਦੀ ਹੈ, ਉਹਨੂੰ ਸਮਝਣਾ ਬੇਹੱਦ ਜ਼ਰੂਰੀ ਹੈ। ਸਭ ਤੋਂ ਪਹਿਲਾਂ ਤੇ ਖਾਣੇ ਦੇ ਵਿੱਚ ਅਗਰ ਤੁਹਾਡਾ ਜੰਕ ਫੂਡ ਜ਼ਿਆਦਾ ਹੈ ਜਾਂ ਤਲਿਆ ਭੁੰਨਿਆ ਜ਼ਿਆਦਾ ਹੈਗਾ, ਤਾਂ ਇਹ ਸਮੱਸਿਆ ਹੁੰਦੀ ਹੈ।
ਜੀ,
ਦੂਸਰਾ, ਅਗਰ ਕੋਲਡ ਡਰਿੰਕ ਵਗੈਰਾ ਜਾਂ ਠੰਡਾ ਪਾਣੀ ਬਹੁਤ ਬਾਰ-ਬਾਰ ਪੀਣਾ, ਤਾਂ ਉਹ ਇਸ ਚੀਜ਼ ਨੂੰ ਤੁਹਾਡੇ ਪ੍ਰਭਾਵਿਤ ਕਰ ਦਿੰਦਾ, ਠੀਕ ਹੈ, ਕਿਉਂਕਿ ਪਾਚਕ ਰਸ ਜਿਹੜੇ ਨੇ ਉਹ ਪ੍ਰੋਪਰਲੀ ਨਹੀਂ ਹੁੰਦੇ ਜਿਹੜੇ ਖਾਣੇ ਨੂੰ ਪ੍ਰੋਸੈਸ ਕਰਦੇ ਨੇ।
ਜੀ।
ਫਿਰ ਇਹਦੇ ਵਿੱਚ ਹੋਰ ਜਿਹੜੀਆਂ ਕਾਰਨ ਜਿਹੜੇ ਰਲ ਜਾਂਦੇ ਨੇ, ਉਹ ਹੈਗਾ ਕਿ ਤਣਾਅ ਦੇ ਵਿੱਚ ਰਹਿਣਾ। ਅਗਰ ਬੰਦਾ ਬਹੁਤ ਜ਼ਿਆਦਾ ਸਟ੍ਰੈਸ 'ਚ ਰਹਿ ਰਿਹਾ ਤੇ ਤਾਂ ਵੀ ਉਹ, ਕਿਉਂਕਿ ਐਂਜ਼ਾਈਮ ਜਿਹੜੇ ਨੇ ਉਹ ਬ੍ਰੇਨ ਦੇ ਜਿਹੜੇ ਹਾਰਮੋਨ ਨੇ, ਉਹ ਜਿਨ੍ਹਾਂ ਨੇ ਸਹਿਯੋਗ ਕਰਨਾ ਹੁੰਦਾ ਆ ਲੀਵਰ ਨੂੰ ਕਿ ਜਿਹੜੇ ਪਾਚਕ ਰਸ ਨੇ ਪ੍ਰੋਪਰ ਬਣਾਉਣੇ, ਉਹ ਹਾਰਮੋਨ ਡਿਸਟਰਬ ਹੋਣ ਲੱਗ ਪੈਂਦੇ ਨੇ।
ਜੀ।
ਹਾਂਜੀ, ਵੈਸੇ ਵੀ ਕਿਹਾ ਜਾਂਦਾ ਚਿੰਤਾ ਚਿਤਾ ਬਰਾਬਰ।
ਜੀ ਬਿਲਕੁਲ।
ਠੀਕ ਹੈ, ਸੋ ਇਹ ਇਸੇ ਕਰਕੇ ਕਿਉਂਕਿ ਇਹ ਪੂਰੇ ਸਿਸਟਮ ਨੂੰ ਵਿਗਾੜਦੀ ਹੈ, ਸੋ ਸਟ੍ਰੈਸ ਜਿਹੜੀ ਇੱਕ ਵੱਡਾ ਕਾਰਨ ਆ ਜਾਂਦਾ ਹੈ। ਇੱਕ ਹੋਰ ਵੱਡਾ ਕਾਰਨ ਹੈ ਨੀਂਦ ਦਾ ਡਿਸਟਰਬ ਹੋਣਾ।
ਜੀ।
ਅਕਸਰ ਅੱਜ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਇਹ ਸਮੱਸਿਆ ਹੈਗੀ ਹੈ। ਇਹ ਸਮੱਸਿਆ ਦਾ ਮੇਜਰ ਇੱਕ ਵੱਡਾ ਕਾਰਨ ਇਹ ਵੀ ਹੈਗਾ ਕਿ ਅਸੀਂ ਦੇਰ ਤੱਕ ਸਕਰੀਨ, ਜਾਂ ਤੇ ਮੋਬਾਈਲ ਦੀ ਸਕਰੀਨ ਤੇ ਬਿਜੀ ਹੈ ਜਾਂ ਟੀਵੀ ਦੀ ਸਕਰੀਨ ਤੇ ਬਿਜੀ।
ਜੀ।
ਤੇ ਜਦੋਂ ਦੇਰ ਤੱਕ ਅਸੀਂ ਰੌਸ਼ਨੀ ਵੱਲ ਵੇਖਦੇ ਰਹਿੰਦੇ ਹਾਂ, ਤੇ ਜਿਹੜੇ ਬ੍ਰੇਨ ਨੇ ਸਾਡੇ ਰਿਲੈਕਸਨ ਹਾਰਮੋਨ ਬਣਾਉਣੇ ਹੁੰਦੇ ਨੇ, ਤੇ ਹੁਣ ਤੁਸੀਂ ਟਾਈਮ ਹੋ ਗਿਆ, ਹਨੇਰਾ ਹੋ ਗਿਆ, ਕੁਦਰਤ ਦੇਖੋ ਜਦੋਂ ਦਿਨ ਡੁੱਬਦਾ ਤੇ ਹਨੇਰਾ ਹੋ ਜਾਂਦਾ।
ਜੀ।
ਉਹ ਹਨੇਰਾ ਜਿਹੜਾ ਹੈ ਸਿਗਨਲ ਦਿੰਦਾ ਆ ਬ੍ਰੇਨ ਨੂੰ ਕਿ ਬਈ ਹੁਣ ਆਰਾਮ ਦਾ ਟਾਈਮ ਹੋ ਗਿਆ, ਮੇਰੀ ਰਿਪੇਅਰਿੰਗ ਦਾ ਟਾਈਮ ਹੋ ਗਿਆ, ਹੁਣ ਤੂੰ ਸੌਂ ਜਾ।
ਜੀ।
ਠੀਕ ਹੈ। ਹੁਣ ਜਦੋਂ ਅਸੀਂ ਤੇਜ਼ ਰੋਸ਼ਨੀਆਂ ਦੇਖਦੇ ਰਹਿੰਦੇ ਹਾਂ ਸਕਰੀਨ ਦੇ ਉੱਤੇ, ਤੇ ਉਹ ਮਾਈਂਡ ਨੂੰ ਸਿਗਨਲ ਜਾਂਦਾ ਹੀ ਨਹੀਂ, ਮਾਈਂਡ ਨੂੰ ਲੱਗਦਾ ਕਿ ਇਹ ਤੇ ਦਿਨ ਹੀ ਹੈ ਜੀ।
ਜੀ।
ਉਹ ਤੁਹਾਡਾ ਸਲੀਪਿੰਗ ਹਾਰਮੋਨ ਬਣਾਉਂਦਾ ਨਹੀਂ, ਜਿਹਦੇ ਕਰਕੇ ਲੋਕਾਂ ਦੀ ਨੀਂਦ ਜਿਹੜੀ ਉਹ ਫਿਰ ਡਿਸਟਰਬ ਹੋਣ ਲੱਗ ਪੈਂਦੀ ਹੈ। ਤੇ ਜੇ ਸੌਂਦੇ ਵੀ ਤੇ ਬੜਾ ਲੇਟ ਸੌਂਦੇ ਨੇ, ਤੇ ਫਿਰ ਉਹਨਾਂ ਦਾ ਜਿਹੜਾ ਰਿਪੇਅਰਿੰਗ ਹੈ ਪ੍ਰੋਪਰਲੀ ਹਰ ਚੀਜ਼, ਕਿਉਂਕਿ ਸਿਸਟਮ ਸਰੀਰ ਦਾ ਸਹੀ ਹੋਏਗਾ ਤਾਂ ਹੀ ਸਭ ਕੁਝ ਸਰੀਰ 'ਚ ਸਹੀ ਚੱਲੇਗਾ। ਜਦੋਂ ਇਹ ਨੀਂਦ ਡਿਸਟਰਬ ਹੁੰਦੀ ਹੈ ਤੇ ਜਿਹੜਾ ਤੁਹਾਡੇ ਲੀਵਰ ਦੇ ਸੈੱਲਾਂ ਦਾ ਰਿਪੇਅਰਿੰਗ ਹੋਣਾ ਹੈ, ਬ੍ਰੇਨ ਦੇ ਸੈੱਲਾਂ ਦੀ ਰਿਪੇਅਰ ਹੋਣਾ ਹੈ, ਜਿੱਥੇ ਜਾਂ ਨਵਾਂ ਰੀਜਨਰੇਸ਼ਨ ਜਿਹੜਾ ਹੁੰਦਾ ਹੈ, ਜਿਹੜੀ ਸਵਿਚਿੰਗ ਹੈ ਬਾਡੀ ਦੀ, ਰਿਪੇਅਰ ਮੋਡ 'ਚ ਜਾਣਾ ਜਾਂ ਰੀਜਨਰੇਸ਼ਨ ਮੋਡ 'ਚ ਜਾਣਾ, ਉਹ ਪ੍ਰੋਪਰਲੀ ਜਾਂਦੀ ਨਹੀਂ।
ਜੀ,
ਸੋ ਇਹ ਵੀ ਚੀਜ਼ ਬਹੁਤ ਪ੍ਰਭਾਵਿਤ ਕਰਦੀ ਹੈ ਤੁਹਾਡੇ ਇੰਟਰਨਲ ਅੰਗਾਂ ਦਾ ਸਿਸਟਮ ਖਰਾਬ ਕਰਨ ਦੇ ਵਿੱਚ। ਤੇ ਉਹ ਵੀ ਫਿਰ ਕਿਉਂਕਿ ਹੁਣ ਪਾਚਨ ਕਿਰਿਆ ਵੀ ਤੇ ਇੱਕ ਸਰੀਰ ਦੀ ਸਿਸਟਮ ਹੈ ਨਾ।
ਜੀ ਬਿਲਕੁਲ।
ਉਹ ਵੀ ਉਹ ਫਿਰ ਅਪਸੈਟ ਹੁੰਦਾ ਹੈ। ਸੋ ਇਹ ਇੱਕ ਮੇਜਰ ਕਾਰਨ ਨੇ।
ਸੋ ਦੋਸਤੋ, ਇਹ ਤੋਂ ਪਹਿਲਾਂ ਕਿ ਗੱਲਬਾਤ ਅੱਗੇ ਵਧਾਈਏ, ਜਿਹੜੇ ਸਾਡੇ ਦੋਸਤ ਪਹਿਲੀ ਵਾਰੀ ਚੈਨਲ ਤੇ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤੇ ਜਿਹੜੇ ਦੋਸਤ ਸਾਡੇ ਨਾਲ ਪਹਿਲਾਂ ਤੋਂ ਹੀ ਜੁੜੇ ਹੋਏ ਨੇ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣ, ਕਿਉਂਕਿ ਉਹਨਾਂ ਦੇ ਲਾਈਕ ਤੇ ਸ਼ੇਅਰ ਦੇ ਨਾਲ ਇਹ ਜਾਣਕਾਰੀਆਂ ਜ਼ਿਆਦਾ ਲੋਕਾਂ ਤੱਕ ਪਹੁੰਚਦੀਆਂ ਹਨ। ਆਜੋ ਫਿਰ ਗੱਲਬਾਤ ਅੱਗੇ ਵਧਾਉਂਦੇ ਹਾਂ। ਸੋ ਸਰ ਜੀ, ਇਹ ਜਿਹੜੀ ਮੰਦਗਨੀ ਦੀ ਸਮੱਸਿਆ ਹੈ, ਇਹਨੂੰ ਘਰ ਵਿੱਚ ਹੀ ਕੁਦਰਤੀ ਤਰੀਕੇ ਨਾਲ ਕਿਵੇਂ ਠੀਕ ਕਰ ਸਕਦੇ ਹਾਂ?
ਜੀ, ਬੜਾ ਆਸਾਨ ਹੈ ਜੀ, ਇਹ ਕੋਈ ਮੁਸ਼ਕਿਲ ਕੰਮ ਨਹੀਂ ਹੈਗਾ।
ਜੀ।
ਮੇਰਾ ਹਮੇਸ਼ਾ ਕਹਿਣਾ ਆ ਕਿ ਕਾਰਨ ਦੇ ਵਿੱਚ ਹੀ ਨਿਵਾਰਨ ਹੈ।
ਜੀ।
ਜਿਹੜੇ ਜਿਹੜੇ ਮੈਂ ਕਾਰਨ ਦੱਸੇ ਆ, ਅਗਰ ਉਹਨਾਂ ਕਾਰਨਾਂ ਨੂੰ ਤੁਸੀਂ ਰਿਵਰਸ ਕਰ ਲੈਂਦੇ ਹੋ, ਉਲਟਾ ਕਰ ਦਿੰਦੇ ਹੋ, ਤੇ ਆਪਣੇ ਆਪ ਇਹਦਾ ਨਿਵਾਰਨ ਹੋ ਜਾਂਦਾ।
ਕਿਉਂਕਿ ਇਹ ਸਰੀਰ ਦਾ ਇੱਕ ਸਿਸਟਮ ਵਿਗੜਿਆ ਤੁਹਾਡਾ, ਤੇ ਉਹ ਵਿਗੜਿਆ ਕਾਹਦੇ ਕਰਕੇ ਹੈ? ਤੁਹਾਡਾ ਲਾਈਫ ਸਟਾਈਲ ਗਲਤ ਹੋਇਆ।
ਜੀ।
ਹਾਂਜੀ, ਜੇ ਅਸੀਂ ਉਸ ਲਾਈਫ ਸਟਾਈਲ ਨੂੰ ਫੇਰ ਅਸੀਂ ਸਹੀ ਕਰ ਲਈਏ, ਆਪਣਾ ਖਾਣ ਪਾਣ, ਆਪਣਾ ਸੌਣ ਦਾ ਟਾਈਮ, ਆਪਣਾ ਥੋਟ ਪ੍ਰੋਸੈਸ, ਠੀਕ ਹੈ, ਅਗਰ ਸਹੀ ਕਰ ਲਾਂਗੇ ਤੇ ਇਹ ਆਪਣੇ ਆਪ ਹੀ ਸੁਧਰਦਾ ਪੈਂਦਾ। ਤੇ ਜੇ ਅਸੀਂ ਕਾਰਨਾਂ ਨੂੰ ਖਤਮ ਨਹੀਂ ਕਰਦੇ ਤੇ ਫਿਰ ਇਲਾਜ ਵੱਲ ਤੁਰੇ ਰਹਿੰਦੇ ਹਾਂ ਤੇ ਫਿਰ ਇਹ ਸਮੱਸਿਆ ਦਾ ਹੱਲ ਨਹੀਂ ਹੁੰਦਾ।
ਜੀ। ਜੀ।
ਮੈਂ ਸਿੰਪਲ ਉਦਾਹਰਨ ਦਿਆਂਗਾ ਕਿ ਤੁਹਾਡੇ ਇੱਕ ਖੇਤ 'ਚ ਪਾਣੀ ਪੈਣ ਡਿਆ ਕਿਤੇ, ਤੇ ਤੁਸੀਂ ਜਿੱਥੋਂ ਪਾਣੀ ਪੈ ਰਿਹਾ ਉੱਥੇ ਤੇ ਧਿਆਨ ਨਹੀਂ ਦਿੰਦੇ ਕਿ ਕਿੱਥੋਂ ਪੈ ਰਿਹਾ, ਲੇਕਿਨ ਹੋਰ ਤੁਸੀਂ ਔੜ ਪੌੜ ਲੱਗੇ ਹੋ ਜੀ, ਇੱਧਰੋਂ ਤੋੜਦੇ ਹਾਂ ਤਾਂ ਨਿਕਲ ਜਾਏਗਾ, ਇਹ ਕਰਦੇ ਹਾਂ ਇੱਥੋਂ ਖਾਲੀ ਪਾ ਦਿਆਂ, ਕੀ ਉਹਦੇ ਨਾਲ ਤੁਹਾਡਾ ਕੰਮ ਬਣ ਜਾਏਗਾ?
ਬਿਲਕੁਲ ਨਹੀਂ।
ਨਹੀਂ ਬਣਨਾ। ਕੀ ਕਰਨਾ ਪਏਗਾ? ਜਿੱਥੋਂ ਪਾਣੀ ਪੈਣ ਡਿਆ ਉਹਨੂੰ ਬੰਦ ਕਰਨਾ ਪਏਗਾ।
ਉਹਨੂੰ ਬੰਦ ਕਰਨਾ ਪਏ। ਜੀ।
ਇਸੇ ਤਰ੍ਹਾਂ ਹੀ ਸਰੀਰ ਦੇ ਵਿੱਚ ਜ਼ਿਆਦਾਤਰ ਸਮੱਸਿਆਵਾਂ ਜਿਹੜੀਆਂ ਉਹਦਾ ਕਾਰਨ ਅਸੀਂ ਆਪ ਹੀ ਹੁੰਦੇ ਹਾਂ।
ਜੀ।
ਆਪਣੀ ਆਪਣੀ ਕਾਰਨ ਲੱਭ ਕੇ ਤੇ ਉਸ ਨੂੰ ਉਹਦਾ ਨਿਵਾਰਨ ਕਰ ਦੇਣਾ ਚਾਹੀਦਾ। ਜਦੋਂ ਨਿਵਾਰਨ ਹੋ ਜਾਏਗਾ ਤੇ ਉਹਦਾ ਪਰਮਾਨੈਂਟ ਹੱਲ ਹੋਏਗਾ ਔਰ ਇਹ ਬਿਨਾਂ ਦਵਾਈਆਂ ਤੋਂ ਹੋ ਜਾਂਦਾ।
ਜੀ।
ਹਾਂਜੀ, ਠੀਕ ਹੈ, ਕਿਧਰੇ ਨਾ ਕਿਤੇ ਥੋੜ੍ਹੀ ਬਹੁਤੀ ਸਪੋਰਟ ਦੀ ਲੋੜ ਪੈ ਸਕਦੀ ਹੈ ਕਿ ਜ਼ਿਆਦਾ ਸਿਸਟਮ ਅਗਰ ਵਿਗੜਿਆ ਤੇ ਫਿਰ, ਅਦਰਵਾਈਜ਼ ਘਰ 'ਚ ਹੀ ਸਾਡੇ ਕੋਲ ਹੀ ਇਲਾਜ ਹੁੰਦੇ।
ਜੀ।
ਅਸੀਂ ਜਦੋਂ ਨੇਚਰ ਤੋਂ ਬਾਹਰ ਹੋ ਜਾਂਦੇ ਹਾਂ ਤੇ ਉਦੋਂ ਹੀ ਇਹ ਪ੍ਰੋਬਲਮਸ ਆਉਂਦੀਆਂ ਨੇ। ਸੋ ਪਹਿਲਾ ਕੰਮ ਜਿਨ੍ਹਾਂ ਨੂੰ ਵੀ ਇਹਨਾਂ ਪ੍ਰੋਬਲਮ ਹੈਗੀ ਆ, ਉਹਨਾਂ ਕਰਨਾ ਕੀ ਹੈ ਕਿ ਜਿਹੜੀ ਤੁਹਾਡੀ ਜਠਾਰ ਅਗਨੀ, ਯਾਨੀ ਕਿ ਅਗਨੀ ਜਿਹੜੀ ਮੰਦ ਹੋਈ ਹੈ, ਇਹਨੂੰ ਫਿਰ ਤੋਂ ਸਹੀ ਕਰਨਾ ਹੈ। ਤੇ ਸਭ ਤੋਂ ਪਹਿਲਾ ਕੰਮ ਇਹ ਕਰੋ ਕਿ ਆਪਣੀ ਨੀਂਦ ਨੂੰ ਸਹੀ ਕਰੋ।
ਜੀ।
ਰਾਤ ਨੂੰ ਦਾ ਖਾਣਾ ਜਿਹੜਾ ਹੈ ਉਹਨੂੰ ਟਾਈਮ ਨਾਲ ਖਾ ਲਓ। ਹਮੇਸ਼ਾ ਇੱਕ ਨਿਯਮ ਬਣਾਓ ਕਿ ਮੈਂ ਰਾਤ ਦਾ ਖਾਣਾ ਜਿਹੜਾ ਉਹ ਸੌਣ ਤੋਂ 2.5 ਤੋਂ 3 ਘੰਟੇ ਪਹਿਲਾਂ ਖਾ ਲੈਣਾ।
ਜੀ।
ਪੇਟ ਭਰ ਕੇ ਫਟਾਫਟ ਲੰਮੇ ਨਹੀਂ ਪੈਣਾ। ਹਾਂਜੀ, ਤੇ ਫਿਰ ਜਿਹੜਾ ਨਾਲ ਹੀ ਜਿਹੜੀ ਹੈ ਜਦੋਂ ਘੰਟਾ ਡੇਢ ਤੁਹਾਡੇ ਖਾਣੇ ਖਾਧੇ ਨੂੰ ਹੋ ਗਿਆ ਤੇ ਫਿਰ ਸਕਰੀਨ ਜਿਹੜੀ ਉਹਨੂੰ ਬੰਦ ਕਰ ਲਓ।
ਜੀ।
ਕੋਈ ਵੀ ਮੋਬਾਈਲ ਦੀ ਸਕਰੀਨ ਜਾਂ ਟੀਵੀ ਦੀ ਸਕਰੀਨ ਨੂੰ ਬੰਦ ਕਰ ਲਓ ਤੇ ਕੋਸ਼ਿਸ਼ ਕਰੋ ਕਿ ਹੁਣ ਤੁਸੀਂ ਹਨੇਰੇ ਵਿੱਚ ਚਲੇ ਜਾਓ ਤਾਂ ਕਿ ਤੁਹਾਡੇ ਬ੍ਰੇਨ ਨੂੰ ਸਿਗਨਲ ਮਿਲ ਜੇ, ਉਹ ਤੁਹਾਡੇ ਉਹ ਹਾਰਮੋਨਸ ਨੂੰ ਰਿਲੀਜ਼ ਕਰੇ ਜਿਹੜਾ ਤੁਹਾਨੂੰ ਟਾਈਮ ਨਾਲ ਡੀਪ ਸਲੀਪ ਦੇਵੇ, ਤੁਹਾਡਾ ਸਰੀਰ ਜਿਹੜਾ ਰਿਪੇਅਰਿੰਗ ਮੋਡ 'ਚ ਜਾਵੇ।
ਜੀ।
ਕਿਉਂਕਿ ਜਦ ਤੱਕ ਇਹ ਤੁਸੀਂ ਕੰਮ ਨਹੀਂ ਕਰਦੇ, ਹੁਣ ਜਿਹੜਾ ਸਰੀਰ ਦੇ ਵਿੱਚ ਸਾਰੇ ਜਿਹੜੇ ਔਰਗਨ ਡਿਸਟਰਬ ਹੋਏ ਨੇ ਉਹਨਾਂ ਦੀ ਜਦ ਤੱਕ ਰਿਪੇਅਰ ਨਹੀਂ ਹੋਏਗੀ, ਓਨਾ ਚਿਰ ਤੱਕ ਤੁਹਾਡਾ ਜਿਹੜਾ ਸਰੀਰ ਦਾ ਸਿਸਟਮ ਆ ਉਹ ਸਹੀ ਨਹੀਂ ਹੋਣਾ।
ਜੀ।
ਹਾਂਜੀ, ਸੋ ਸਿਸਟਮ ਨੂੰ ਸਹੀ ਕਰਨ ਵਾਸਤੇ ਇਹ ਬੇਹੱਦ ਜ਼ਰੂਰੀ ਹੈ ਦੋ ਕੰਮ, ਇੱਕ ਤੇ ਰਾਤ ਦਾ ਖਾਣਾ ਸੌਣ ਤੋਂ 2.5 ਘੰਟੇ ਤੋਂ 3 ਘੰਟੇ ਪਹਿਲਾਂ, ਦੂਸਰਾ ਕੰਮ ਕਿ ਜਦੋਂ ਸੌਣ ਤੇ ਹੁਣ ਖਾਣਾ ਖਾਧੇ ਨੂੰ 1.5 ਘੰਟਾ ਹੋ ਗਿਆ, ਫਿਰ ਸਕਰੀਨ ਟਾਈਮ ਬੰਦ।
ਜੀ।
ਠੀਕ ਹੈ ਜੀ। 1 ਘੰਟਾ ਪਹਿਲਾਂ ਸਕਰੀਨ ਨੂੰ ਵੇਖਣਾ ਬੰਦ ਕਰ ਦਿਓ। ਮੋਬਾਈਲ ਹੈ, ਟੀਵੀ ਹੈ, ਉਹਨੂੰ ਦੇਖਣਾ ਜਦੋਂ ਬੰਦ ਕਰ ਦੋਗੇ ਤੇ ਹਨੇਰਾ ਕਰ ਲਓਗੇ, ਠੀਕ ਹੈ ਜੀ। ਹੌਲੀ ਹੌਲੀ ਰੋਸ਼ਨੀਆਂ ਨੂੰ ਘੱਟ ਕਰਦੇ ਜਾਓ। ਘੱਟ ਰੋਸ਼ਨੀ ਜਦੋਂ ਹੋ ਜਾਏਗੀ ਤੇ ਆਪਣੇ ਆਪ ਤੁਹਾਡੇ ਹਾਰਮੋਨ ਜਿਹੜੇ ਨੇ ਉਹ ਰਿਲੀਜ਼ ਹੋਣ ਲੱਗ ਪੈਣੇ ਨੇ, ਜਿਨ੍ਹਾਂ ਨੇ ਤੁਹਾਡੇ ਸਰੀਰ ਨੂੰ ਰਿਪੇਅਰਿੰਗ ਮੋਡ ਦੇ ਵਿੱਚ ਲੈ ਜਾਣਾ।
ਜੀ।
ਤੇ ਜਦੋਂ ਸਰੀਰ ਰਿਪੇਅਰਿੰਗ ਮੋਡ 'ਚ ਚੱਲ ਗਿਆ ਤੇ ਉਹਨੇ ਸਭ ਕੁਝ ਅੰਦਰੋਂ ਰਿਪੇਅਰ ਕਰਨਾ ਸ਼ੁਰੂ ਕਰ ਦੇਣਾ। ਦੂਸਰਾ ਕੰਮ ਜਿਹੜਾ ਕਰਨਾ ਹੈ, ਉਹ ਆਪਣਾ ਖਾਣਾ ਸੁਧਾਰਨਾ ਹੈ।
ਜੀ।
ਹਾਂਜੀ, ਖਾਣੇ ਦੇ ਵਿੱਚ ਧਿਆਨ ਰੱਖੋ ਕਿ ਜਿੰਨਾ ਵੀ ਇਹ ਤਲਿਆ ਖਾਣਾ, ਇਹ ਜਾਂ ਜਿਹਨੂੰ ਅਸੀਂ ਮਾਰਕੀਟ ਦਾ ਪੈਕ ਫੂਡ, ਜਿਹਨੂੰ ਵਿਸ਼ਵ ਸਵਾਸਥ ਸੰਗਠਨ ਵੀ ਜੰਕ ਫੂਡ ਕਹਿੰਦਾ ਹੈ, ਹਾਂਜੀ, ਕੋਲਡ ਡਰਿੰਕ ਹੋ ਗਏ, ਬਹੁਤ ਠੰਡਾ ਪਾਣੀ ਹੈ ਜਿਹੜਾ ਫਰਿੱਜ ਦਾ ਪਾਣੀ, ਇਹੋ ਜਿਹੀਆਂ ਚੀਜ਼ਾਂ ਜਿੰਨੀਆਂ ਵੀ ਨੇ, ਤੁਹਾਨੂੰ ਪਤਾ ਇਹ ਸਾਰੇ ਹੀ ਐਸਿਡਿਕ ਫੂਡ ਨੇ।
ਜੀ। ਜੀ।
ਕਹਿਣ ਨੂੰ ਤੇ ਤੇਜ਼ਾਬੀ, ਹਾਂਜੀ, ਐਸਿਡ ਵਧਾ ਦਿੱਤੇ ਉਹਨਾਂ ਨੇ। ਜਦੋਂ ਐਸਿਡ ਤੁਹਾਡੇ ਖਾਣੇ 'ਚ ਵੱਧ ਜਾਂਦੇ ਨੇ ਤੇ ਤੁਹਾਡੇ ਸਰੀਰ ਦੇ ਅੰਗਾਂ ਦੇ ਸਿਸਟਮ ਜਿਹੜੇ ਨੇ ਉਹ ਡਿਸਟਰਬ ਹੋਣ ਲੱਗ ਪੈਂਦੇ ਨੇ। ਆਮ ਭਾਸ਼ਾ 'ਚ ਮੈਂ ਇਹਨੂੰ ਸਮਝਣ ਵਾਸਤੇ ਮਰਿਆ ਖਾਣਾ ਕਹਿੰਦਾ।
ਜੀ।
ਖਾਣਾ ਦੋ ਤਰ੍ਹਾਂ ਦਾ, ਇੱਕ ਜਿੰਦਾ, ਇੱਕ ਮਰਿਆ। ਹੁਣ ਜਿਹੜੀ ਤੁਹਾਡੀ ਸਰੀਰ ਦੀ ਜਦੋਂ ਸੌਂਗੇ ਹੋ ਤੇ ਜਿਹੜੀ ਰੀਜਨਰੇਸ਼ਨ ਹੋਣੀ ਹੈ ਜਾਂ ਰਿਪੇਅਰਿੰਗ ਹੋਣੀ ਹੈ, ਉਹਦੇ ਪਿੱਛੇ ਮਟੀਰੀਅਲ ਤੇ ਚਾਹੀਦਾ ਨਾ।
ਜੀ ਬਿਲਕੁਲ।
ਤੇ ਜਿਹੜਾ ਮਟੀਰੀਅਲ ਹੈ ਉਹ ਅਗਰ ਸਹੀ ਨਹੀਂ ਹੈ ਤੇ ਤਾਂ ਵੀ ਕੰਮ ਸਹੀ ਨਹੀਂ ਹੋਣਾ।
ਜੀ।
ਦੂਜਾ, ਸਰੀਰ ਨੂੰ ਸਹੀ ਮਟੀਰੀਅਲ ਦਈਏ ਤੇ ਉਹ ਕੀ ਹੈ? ਜੀਂਦਾ ਖਾਣਾ।
ਜੀ।
ਠੀਕ ਹੈ, ਜਿੱਥੇ ਮੈਂ ਜ਼ਿਆਦਾ ਜ਼ੋਰ ਦਿੰਦਾ, ਕਿਉਂਕਿ ਤੁਹਾਡਾ ਖਾਣਾ ਅਗਰ ਜਿੰਦਾ ਹੋ ਜਾਏ ਤਾਂ ਤੁਹਾਡੀਆਂ ਸਮੱਸਿਆ ਆਟੋਮੈਟਿਕਲੀ ਠੀਕ ਹੋਣ ਲੱਗ ਪੈਂਦੀਆਂ। ਉਹਦੇ 'ਚ ਤੁਸੀਂ ਸਵੇਰ ਵੇਲੇ ਹਰੇ ਪੱਤੇ, ਸਵੇਰੇ ਉੱਠ ਕੇ ਪਹਿਲਾਂ ਗੁਨਗੁਨਾ ਪਾਣੀ ਕੋਸਾ ਪੀਓ, ਜਿੰਨਾ ਪੀ ਸਕਦੇ ਹੋ, ਇੱਕ ਗਲਾਸ, ਦੋ ਗਲਾਸ, ਤਿੰਨ ਗਲਾਸ, ਜਿੰਨਾ ਵੱਧ ਕਰ ਲਓਗੇ ਉਨਾ ਚੰਗਾ। ਉਹ ਪਾਣੀ ਇੰਨਾ ਕੁ ਗਰਮ ਹੋਵੇ ਕਿ ਉਂਗਲੀ ਜਲੇ ਵੀ ਨਾ, ਥੋੜ੍ਹਾ ਜਿਹਾ ਸਹਾਰ ਵੀ ਲਵੇ, ਲੇਕਿਨ ਇੰਨਾ ਕੁ ਗਰਮ ਹੋਵੇ ਕਿ ਉਂਗਲੀ 'ਚ ਟਿਕਾ ਨਾ ਸਕੋ ਜ਼ਿਆਦਾ ਦੇਰ।
ਜੀ।
ਇਹ ਨਹੀਂ ਕਿ ਮਾੜਾ ਜਿਹਾ ਕੋਸਾ ਕਰ ਲਿਆ, ਹਲਕਾ ਗਰਮ ਹੋਵੇ। ਸੋ ਉਹ ਪਾਣੀ, ਠੀਕ ਹੈ, ਉਹ ਪਾਣੀ ਪੀਓ ਤੇ ਉਹ ਪਾਣੀ ਘੜੇ ਦਾ ਹੋਵੇ।
ਜੀ।
ਹਾਂਜੀ, ਕੋਸਾ ਕਰਕੇ ਪੀ ਲਿਆ। ਦੂਸਰਾ ਕੰਮ, ਉਸ ਤੋਂ ਅੱਧਾ ਘੰਟਾ ਬਾਅਦ ਹਰੇ ਪੱਤੇ, ਤਾਂ ਕਿ ਤੁਹਾਡੀ ਬੋਡੀ ਦਾ ਜਿਹੜਾ ਇਨਵਾਇਰਮੈਂਟ ਆ ਉਹ ਅਲਕਲਾਈਨ ਵੱਲ ਹੋਵੇ।
ਜੀ।
ਇਹ ਫਿਰ ਅਗਲਾ ਜਿਹੜਾ ਖਾਣਾ ਉਹ ਫਰੂਟਸ ਦਾ। ਮਹਿੰਗੇ ਫਰੂਟ ਵੱਲ ਜਾਣ ਦੀ ਲੋੜ ਨਹੀਂ ਹੈ। ਬਹੁਤ ਸਾਰੇ ਲੋਕ ਇੱਥੇ ਕਮੈਂਟ ਕਰ ਦਿੰਦੇ ਨੇ ਇਹ ਗਰੀਬਾਂ ਦਾ ਵੀ ਸੋਚੋ, ਗਰੀਬਾਂ ਦਾ ਵੀ। ਬਈ ਗਰੀਬ ਚਾਹੇ ਅਮੀਰ, ਸਰੀਰ ਗਰੀਬੀ ਅਮੀਰੀ ਥੋੜ੍ਹੀ ਦੇਖਦਾ। ਜਿਹੜੀਆਂ ਨੀਡਸ ਨੇ ਸਰੀਰ ਦੀਆਂ, ਹੁਣ ਕੁਦਰਤ ਨੇ ਜਦੋਂ ਫਲ ਲਾਏ ਸੀ ਤੇ ਉੱਥੇ ਇਹ ਥੋੜ੍ਹਾ ਦੇਖੇ ਕਿ ਉਹਨੂੰ ਅਮੀਰ ਹੀ ਖਾਏਗਾ, ਉਹਨੇ ਤਾਂ ਲਾਏ ਸੀ ਕਿ ਹਰ ਕੋਈ ਉੱਥੋਂ ਤੋੜ ਕੇ ਖਾਏ। ਅੱਜ ਅਸੀਂ ਇਹ ਪੈਸਿਆਂ ਵਿੱਚ ਲਿਆ ਕੇ ਤੇ ਉਹਨੂੰ ਕਰ ਲਿਆ ਤੇ ਫਿਰ ਠੀਕ ਹੈ, ਕਈ ਦਾ ਬਜਟ ਕਈਆਂ ਦਾ ਅਲਾਓ ਨਹੀਂ ਕਰਦਾ, ਅਸੀਂ ਖਰੀਦ ਕੇ ਖਾਣੇ ਹੁੰਦੇ ਨੇ, ਲੇਕਿਨ ਕੁਦਰਤ ਨੇ ਤੋਹਫਾ ਫ੍ਰੀ 'ਚ ਦਿੱਤਾ ਸੀਗਾ।
ਜੀ।
ਲੇਕਿਨ ਜਿਹੜੇ ਮਹਿੰਗੇ ਫਲ ਨੇ, ਜ਼ਰੂਰੀ ਨਹੀਂ ਹੈ ਕਿ ਤੁਸੀਂ 200 ਰੁਪਏ ਕਿਲੋ ਵਾਲੇ ਸੇਬ ਹੀ ਖਾਣੇ ਨੇ। ਹਾਂਜੀ, ਤੁਸੀਂ ਉਹਦੀ ਜਗ੍ਹਾ ਬੇਰ ਖਾ ਸਕਦੇ ਹੋ, ਤੁਸੀਂ ਅਮਰੂਦ ਜਿਹੜਾ ਨੀਅਰੈਸਟ ਤੁਹਾਡੇ ਨੇੜੇ ਜਿਹੜਾ ਲੋਕਲ ਫਰੂਟ ਹੈ, ਜਿਹੜੇ ਸਸਤੇ ਮਿਲ ਜਾਂਦੇ ਨੇ। ਅੱਜ ਵੀ ਮਾਰਕੀਟ 'ਚ ਤੁਸੀਂ ਜਦੋਂ ਸਰਚ ਕਰੋਗੇ, ਬਹੁਤ ਸਾਰੇ ਫਲ ਤੁਹਾਨੂੰ 40, 45, 50 ਰੁਪਏ ਕਿਲੋ ਦੇ ਵਿੱਚ ਮਿਲ ਜਾਂਦੇ।
ਜੀ।
ਤੇ ਉਹ ਮੈਂ ਕਹਿੰਦਾ ਸਭ ਤੋਂ ਸਸਤਾ ਨਾਸ਼ਤਾ ਆ। ਕੋਈ ਜੇ ਅੱਧਾ ਕਿਲੋ ਵੀ ਫਰੂਟ ਖਾਂਦਾ ਤੇ ਉਹ ਵੱਧ ਤੋਂ ਵੱਧ 20-25 ਰੁਪਏ ਦਾ ਬਣਦਾ। ਠੀਕ ਹੈ, ਇਸ ਤੋਂ ਸਸਤਾ ਨਾਸ਼ਤਾ ਹੋਰ ਕੋਈ ਨਹੀਂ। ਫਰੂਟਸ ਖਾਣੇ ਸਟਾਰਟ ਕਰੋ। ਇੱਧਰ ਸਲਾਦ ਜਿਹੜੇ ਨੇ ਕੱਚੇ, ਹਾਂਜੀ, ਉਹ ਖਾਣੇ ਸਟਾਰਟ ਕਰੋ। ਠੀਕ ਹੈ, ਉਹਨਾਂ ਦੇ ਵੀ ਕੋਈ ਜ਼ਿਆਦਾ ਪੈਸਾ ਨਹੀਂ ਲੱਗਦਾ। ਗਾਜਰ, ਮੂਲੀ, ਅੱਜ ਕੱਲ੍ਹ ਦੇਖੋ ਸਰਦੀ ਹੈ ਤੇ ਟਮਾਟਰ ਵੀ ਕੋਈ ਜ਼ਿਆਦਾ ਮਹਿੰਗਾ ਨਹੀਂ ਹੈ, ਖੀਰਾ ਕੋਈ ਜ਼ਿਆਦਾ ਮਹਿੰਗਾ ਨਹੀਂ ਹੈ, ਗਾਜਰ ਮੂਲੀ ਤੇ ਹੁਣ 5-7 ਰੁਪਏ ਕਿਲੋ, ਬੜਾ ਸਸਤਾ ਖਾਣਾ ਹੈ।
ਜੀ।
ਸੋ ਇਸ ਖਾਣੇ ਦੇ ਉੱਤੇ ਤੁਸੀਂ ਲਾਈਵ ਖਾਣੇ ਦੇ ਉੱਤੇ ਜਾਓ। ਠੀਕ ਹੈ, ਜਿਹੜਾ ਤਲਿਆ ਹੋਇਆ ਨਾ ਖਾਓ, ਇਹਨੂੰ ਮੱਠੇ ਸੇਕ ਤੇ ਪੱਕਿਆ ਖਾਣਾ ਜਿਹੜਾ ਉਹਨੂੰ ਖਾਣਾ ਸਟਾਰਟ ਕਰੋ। ਯਾਨੀ ਕਿ ਤੁਹਾਡਾ ਜਿਹੜਾ ਰੀਜਨਰੇਸ਼ਨ ਦਾ ਮਟੀਰੀਅਲ ਆ ਉਹ ਸੈੱਲਾਂ ਨੂੰ, ਕਿਉਂਕਿ ਸਰੀਰ ਸੈੱਲ ਜਿਹੜੀ ਬਣਨੇ ਨੇ ਉਹ ਲਾਈਵ ਬਣਨੇ ਨੇ, ਉਹਦੇ ਵਾਸਤੇ ਜ਼ਰੂਰੀ ਹੈ ਕਿ ਜਿੰਦਾ ਭੋਜਨ ਸਰੀਰ ਨੂੰ ਦਈਏ। ਸੋ ਇਹ ਕੰਮ ਅਗਲਾ ਜਿਹੜਾ ਸਟੈਪ ਉਠਾਉਣਾ ਹੁੰਦਾ ਕਿ ਖਾਣਾ ਆਪਣਾ ਸਹੀ ਕਰੋ, ਤਾਂ ਕਿ ਉਹ ਜਿਹੜਾ ਰਿਪੇਅਰਿੰਗ ਦਾ ਸਿਸਟਮ ਆ ਤੁਹਾਡਾ ਉਹ ਪ੍ਰੋਪਰਲੀ ਹੋਵੇ, ਮਟੀਰੀਅਲ ਮਿਲ ਜਾਏ।
ਜੀ।
ਠੰਡਾ ਪਾਣੀ ਬਾਰ-ਬਾਰ ਨਾ ਪੀਓ। ਠੀਕ ਹੈ ਜੀ, ਕਿਉਂਕਿ ਕੁਦਰਤ ਨੇ ਤੇ ਤੁਸੀਂ ਦੇਖੋ, ਕੁਦਰਤ ਦਾ ਨਿਯਮ ਦੇਖੋ, ਤੁਸੀਂ ਨਲਕਾ ਗੇੜਦੇ ਹੋ ਤੇ ਗਰਮੀਆਂ ਹੁੰਦੀਆਂ ਨੇ ਤੇ ਪਾਣੀ ਉੱਥੋਂ ਠੰਡਾ ਨਿਕਲਦਾ, ਤੇ ਜਦੋਂ ਸਰਦੀਆਂ 'ਚ ਠੰਡਾ ਪਾਣੀ ਘੇਰ ਕੇ ਕੱਢਦੇ ਹੋ ਤਾਂ ਗਰਮ ਨਿਕਲਦਾ।
ਠੰਡਾ ਹੁੰਦਾ। ਜੀ ਬਿਲਕੁਲ।
ਕੁਦਰਤ ਤੁਹਾਨੂੰ ਕੀ ਕਹਿ ਰਹੀ ਹੈ? ਉਹ ਸਾਨੂੰ ਉਹ ਠੰਡਾ ਗਰਮ ਲੱਗਦਾ, ਲੇਕਿਨ ਉਹ ਇੱਕ ਟੈਂਪਰੇਚਰ ਦਾ, ਕਿਉਂਕਿ ਹੁਣ ਗਰਮੀਆਂ ਆ ਗਈਆਂ ਨੇ ਤੇ ਗਰਮੀ ਬਾਹਰ ਵੱਧ ਗਈ ਹੈ ਤੇ ਸਾਨੂੰ ਉਹ ਪਾਣੀ ਠੰਡਾ ਲੱਗਣ ਲੱਗ ਪੈਂਦਾ। ਟੈਂਪਰੇਚਰ ਕੁਦਰਤ ਦਾ ਉਹੀ ਇੱਕੋ। ਤੇ ਜੇ ਅਸੀਂ ਸਰਦੀਆਂ ਦੇ ਵਿੱਚ ਉਸ ਪਾਣੀ ਨੂੰ ਛੂੰਹਦੇ ਹਾਂ ਤੇ ਉਹ ਨਿੱਘਾ ਲੱਗਦਾ, ਕਿਉਂਕਿ ਬਾਹਰ ਠੰਡ ਹੋ ਚੁੱਕੀ।
ਜੀ।
ਸੋ ਇੱਕ ਟੈਂਪਰੇਚਰ ਦਾ ਪਾਣੀ ਕੁਦਰਤ ਨੇ ਦਿੱਤਾ ਤੁਹਾਨੂੰ, ਸੋ ਉਸੇ ਟੈਂਪਰੇਚਰ ਤੇ ਰਹੋ। ਕੋਲਡ ਡਰਿੰਕ ਜਿਹੜੇ ਨੇ ਇਹਨਾਂ ਨੂੰ ਬਿਲਕੁਲ ਹੀ ਅਵੋਇਡ ਕਰੋ, ਇਹਨੂੰ ਬਿਲਕੁਲ ਵੀ ਨਹੀਂ ਖਾਣਾ। ਠੀਕ ਹੈ ਜੀ। ਸੋ ਇਹ ਚੀਜ਼ਾਂ ਜਿਹੜੀਆਂ ਪੀਣ ਵਾਲੀਆਂ ਤੇ ਖਾਣ ਵਾਲੀਆਂ, ਜਦੋਂ ਇਹ ਸਹੀ ਹੋ ਜਾਂਦੀਆਂ ਨੇ ਤੇ ਇਹ ਪ੍ਰੋਬਲਮ ਆਪਣੇ ਆਪ ਸੋਲਵ ਹੋਣ ਲੱਗ ਪੈਂਦੀ ਹੈ। ਅਗਲਾ ਜਿਹੜਾ ਕੰਮ ਕਰਨਾ ਹੈਗਾ ਆ ਕਿ ਜਿਹੜੀ ਵਾਧੂ ਦੀ ਟੈਨਸ਼ਨ ਰੱਖੀ ਹੋਈ ਹੈ, ਸਟ੍ਰੈਸ, ਅੱਜ ਦੀ ਡੇਟ 'ਚ ਜਿਹਨੂੰ ਦੇਖੋ ਕਹਿੰਦਾ ਟੈਨਸ਼ਨ ਬੜੀ ਹੈ, ਚਿੰਤਾ ਬੜੀ ਹੈ। ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ।
ਤੁਹਾਡੇ ਕੁਝ ਤੁਹਾਡੇ ਵੱਸ ਦੇ ਕੰਮ ਨੇ, ਕੁਝ ਤੁਹਾਡੇ ਵੱਸੋਂ ਬਾਹਰ ਨੇ।
ਜੀ।
ਦੋ ਹੀ ਤਰ੍ਹਾਂ ਦੇ ਕੰਮ ਹੁੰਦੇ ਨੇ। ਜਿਹੜੇ ਵੱਸ ਦੇ ਹੈ ਉਹਨਾਂ ਨੂੰ ਚੰਗੀ ਤਰੀਕੇ ਨਾਲ ਕਰੋ, ਤੇ ਜਿਹੜੇ ਨਹੀਂ ਵੱਸਦੇ ਉਹ ਰੱਬ ਤੇ ਛੱਡ ਦਿਓ।
ਜੀ ਬਿਲਕੁਲ।
ਠੀਕ ਹੈ। ਮੈਂ ਕੀ ਖਾਣਾ ਹੈ ਮੇਰੇ ਵੱਸ ਦਾ, ਹਾਂਜੀ, ਲੇਕਿਨ ਕੀ ਮੈਂ ਤੁਹਾਨੂੰ ਬਦਲ ਸਕਦਾ?
ਬਿਲਕੁਲ।
ਕਿ ਤੁਹਾਡੇ ਵਿਚਾਰ ਮੈਂ ਸੋਚ ਸਕਦਾ ਕਿ ਤੁਸੀਂ ਕੀ ਸੋਚਣ ਦੇ ਹੋ?
ਬਿਲਕੁਲ ਨਹੀਂ।
ਅੱਜ ਕੱਲ੍ਹ ਸਭ ਤੋਂ ਵੱਡੀ ਸਟ੍ਰੈਸ ਇਹੀ ਹੈਗੀ ਹੈ ਕਿ ਹਰ ਕੋਈ ਬੰਦਾ ਨਾ ਅਗਲੇ ਨੂੰ ਆਪਣੇ ਤਰੀਕੇ ਨਾਲ ਚਲਾਉਣਾ ਚਾਹੁੰਦਾ। ਨਹੀਂ, ਇਹ ਜਿਹੜੀ ਫਾਲਤੂ ਦੇ ਕੰਮ ਫੜੇ ਹੋਏ ਨੇ ਨਾ, ਇਹ ਛੱਡ ਦਿਓ, ਤੁਹਾਡੀ ਟੈਨਸ਼ਨ ਆਪਣੇ ਆਪ ਮੁੱਕ ਜਾਣੀ। ਜੇ ਤੁਸੀਂ ਤੁਹਾਡਾ ਕਾਰੋਬਾਰ ਹੈ ਕੋਈ ਜਾਂ ਕੋਈ ਤੁਹਾਡੀ ਜੌਬ ਹੈ ਤਾਂ ਉਹਨੂੰ ਵਧੀਆ ਤਰੀਕੇ ਨਾਲ ਕਰੋ, ਕੋਈ ਟੈਨਸ਼ਨ ਨਹੀਂ ਰਹਿਣੀ। ਠੀਕ ਹੈ। ਜਿਹੜੇ ਕੰਮ ਤੁਹਾਡੇ ਵੱਸ ਦੇ ਨਹੀਂ ਹੈ ਉਹ ਰੱਬ ਤੇ ਛੱਡ ਦਿਓ,
ਜੀ।
ਉਹਨਾਂ ਤੋਂ ਪਾਸੇ ਹੋ ਜਾਓ। ਸੋ ਫਿਰ ਟੈਨਸ਼ਨ ਤੁਹਾਡੀ ਰਿਲੀਜ਼ ਖਤਮ ਹੋ ਜਾਏਗੀ। ਟੈਨਸ਼ਨ ਲੈ ਕੇ ਨਾ ਚੱਲੋ, ਕਿਉਂਕਿ ਸਦੀਆਂ ਤੋਂ ਇਹ ਮੰਨਿਆ ਗਿਆ ਚਿੰਤਾ ਚਿਤਾ ਬਰਾਬਰ ਹੈ।
ਜੀ ਬਿਲਕੁਲ।
ਤੇ ਚਿੰਤਾ ਫਿਰ ਕਰਨੀ ਕਾਹਦੇ ਲਈ? ਠੀਕ ਹੈ। ਔਰ ਚਿੰਤਾ ਦਾ ਇੱਕ ਕਾਰਨ ਹੋਰ ਵੀ ਹੈ ਸਭ ਤੋਂ ਵੱਡਾ, ਕਿਉਂਕਿ ਬ੍ਰੇਨ ਦੇ ਉੱਤੇ ਪ੍ਰੈਸ਼ਰ ਵਧਣ ਡਿਆ, ਇਨਫੋਰਮੇਸ਼ਨ ਵਧਣ ਡਈ ਹੈ, ਤੇ ਸਾਡਾ ਖਾਣਾ ਕਮਜ਼ੋਰ ਹੋਣ ਡਿਆ ਤੇ ਦਿਮਾਗ ਸਾਡਾ ਕਮਜ਼ੋਰ ਹੋ ਰਿਹਾ।
ਜੀ।
ਹੈਂ, ਭੁੱਲਣ ਦੀ ਬਿਮਾਰੀ ਵੀ ਚੱਲ ਰਹੀ ਹੈ ਨਾ ਲੋਕਾਂ ਨੂੰ, ਵੱਧ ਰਹੀ ਹੈ।
ਹਾਂਜੀ।
ਠੀਕ ਹੈ, ਕਿਉਂਕਿ ਜੇ ਤੁਸੀਂ ਦਿਮਾਗ ਦੀ ਨੂੰ ਰੈਸਟ ਨਹੀਂ ਦਵੋਗੇ, ਜੇ ਉਹ ਬਈ ਜਾਂ ਤੇ ਉਹਨੂੰ ਪੋਸ਼ਣ ਪੂਰਾ ਦਿਓ ਤੇ ਪੂਰਾ ਕੰਮ ਕਰੇ।
ਜੀ ਬਿਲਕੁਲ।
ਕੁਝ ਕੰਡੀਸ਼ਨ ਇਹ ਹੋ ਰਹੀ ਆ, ਸਟ੍ਰੈਸ ਇੱਕ ਰੀਜ਼ਨ ਵੱਡਾ ਕਿ ਕੰਪਿਊਟਰ ਦੀ ਹਾਰਡ ਡਿਸਕ ਤੇ ਛੋਟੀ ਹੈ, ਤੁਸੀਂ ਇਨਫੋਰਮੇਸ਼ਨ ਉਹ 'ਚ ਭਰੀ ਜਾ ਰਹੇ ਹੋ, ਭਰੀ ਜਾ ਰਹੇ ਹੋ, ਭਰੀ ਜਾ ਰਹੇ ਹੋ, ਹੁਣ ਉਹ ਕੀ ਹੋਏਗਾ, ਹੈਂਗ ਹੋਏਗਾ ਕਿ ਨਹੀਂ ਹੋਏਗਾ?
ਜੀ।
ਉਹ ਇਹ ਸੇਮ ਕੰਡੀਸ਼ਨ ਹੈ ਦਿਮਾਗ ਦੀ। ਠੀਕ ਹੈ। ਸੋ ਜਾਂ ਤੇ ਹੱਲ ਕੀ ਹੈਗਾ, ਜਾਂ ਤੇ ਇਹਦਾ ਸੌਫਟਵੇਅਰ ਵੱਡਾ ਕਰੋ ਕੰਪਿਊਟਰ ਦਾ। ਉਹ ਕਦੋਂ ਹੋਣਾ? ਜਦੋਂ ਖਾਣਾ ਸਹੀ ਕਰੋਗੇ।
ਜੀ।
ਹਾਂਜੀ, ਇਹ ਵੀ ਚੰਗਾ ਹੋ ਜਾਏਗਾ ਨਾ, ਇਹਦੇ ਵੀ ਸੈੱਲ ਨੇ ਉਹ ਵਧੀਆ ਹੋ ਜਾਣਗੇ, ਉਹ ਜ਼ਿਆਦਾ ਮੈਮਰੀ ਨੂੰ ਸਟੋਰ ਕਰ ਲੈਣਗੇ, ਕੋਈ ਗੱਲ ਨਹੀਂ, ਕੋਈ ਕਨਫਿਊਜ਼ ਨਹੀਂ ਹੋਣਗੇ, ਹੈਂਗ ਨਹੀਂ ਹੋਏਗਾ।
ਜੀ।
ਠੀਕ। ਸੋ ਸਿੰਪਲ ਜਿਹੀਆਂ ਜਿਹੜੀਆਂ ਚੀਜ਼ਾਂ ਨੇ, ਜਾਂ ਫਿਰ ਇਹ 'ਚ ਇਨਫੋਰਮੇਸ਼ਨ ਫਾਲਤੂ ਦੀ ਪਾਉਣੀ ਬੰਦ ਕਰੋ, ਵਾਧੂ ਦੀਆਂ ਟੈਨਸ਼ਨਾਂ ਕਾਹਲੀ ਰੱਖਣੀਆਂ। ਠੀਕ ਹੈ। ਸੋ ਇਹਨਾਂ ਨੂੰ ਜਦੋਂ ਤੁਸੀਂ ਮੈਨੇਜ ਕਰੋਗੇ, ਇਹ ਲਾਈਫ ਸਟਾਈਲ ਨਾਲ ਸੰਬੰਧਿਤ ਨੇ। ਕੁਝ ਚੀਜ਼ਾਂ ਨੇ ਜਿਹੜੀਆਂ ਇਸ ਤੋਂ ਐਕਸਟਰਾ ਕਰਨੀਆਂ ਹੁੰਦੀਆਂ ਨੇ। ਫਿਜ਼ੀਕਲ ਐਕਟੀਵਿਟੀ ਸਾਡੀਆਂ ਘਟੀਆਂ ਹੋਈਆਂ ਨੇ, ਉਹਨਾਂ ਨੂੰ ਵਧਾਉਣ ਦੀ ਲੋੜ ਹੈ। ਠੀਕ ਹੈ। ਫਿਜ਼ੀਕਲ ਐਕਟੀਵਿਟੀਜ਼ ਜਦੋਂ ਵੱਧਦੀਆਂ ਨੇ, ਤੁਸੀਂ ਦੇਖੋ ਬਹੁਤ ਸਾਰਾ ਕੁਝ ਸਹੀ ਹੋਣ ਲੱਗ ਪੈਂਦਾ। ਸਰੀਰ ਨੂੰ ਆਕਸੀਜਨ ਦੀ ਲੋੜ ਹੈ, ਉਹ ਦਈਏ। ਹਾਂਜੀ, ਕਿਤੇ ਪਾਰਕ 'ਚ ਬਹਿ ਕੇ ਡੀਪ ਬਰੀਥਿੰਗ ਕਰੀਏ, ਅਨੁਲੋਮ ਵਿਲੋਮ ਕਰੀਏ, ਕਪਾਲਭਾਤੀ ਕਰੀਏ।
ਜੀ।
ਹਾਂਜੀ, ਕਿੱਥੇ ਬਹਿ ਕੇ? ਪਾਰਕ ਦੇ ਵਿੱਚ, ਨਾ ਕਿ ਖੁੱਲ੍ਹੀ ਆਕਸੀਜਨ ਮਿਲੇ। ਅਸੀਂ ਦੀਵਾਰਾਂ 'ਚ ਬੰਦ ਹੁੰਦੇ ਜਾ ਰਹੇ ਹਾਂ। ਸੋ ਹੱਲ ਸਾਰੇ ਕੁਦਰਤ ਨੇ ਤੇ ਦਿੱਤੇ ਹੋਏ ਨੇ, ਅਸੀਂ ਆਪ ਉਹ ਸਮੱਸਿਆਵਾਂ ਪੈਦਾ ਕਰਨੀਆਂ ਨੇ। ਸੋ ਮੰਦ ਅਗਨੀ ਜਿਹੜੀ ਹੈ ਇਹਨੂੰ ਵੀ ਠੀਕ ਕਰਨਾ ਹੈ ਤੇ ਸਭ ਤੋਂ ਪਹਿਲਾਂ ਇਹ ਚੀਜ਼ਾਂ ਦੇ ਉੱਤੇ ਧਿਆਨ ਦੇਣਾ ਹੈ। ਨਾਲ ਨਾਲ ਕੁਝ ਚੀਜ਼ਾਂ ਹੋਰ ਨੇ ਜਿਹੜੀਆਂ ਤੁਹਾਨੂੰ ਸਪੋਰਟ ਕਰ ਸਕਦੀਆਂ ਨੇ।
ਇੱਕ ਤਾਂ ਮਾਰਕੀਟ 'ਚ ਤੁਹਾਨੂੰ ਤ੍ਰਿਫਲਾ ਚੂਰਨ ਮਿਲ ਜਾਂਦਾ ਆਮਲਾ, ਹਰੜ, ਬਹੇੜਾ, ਠੀਕ ਹੈ, ਉਹਨੂੰ ਤੁਸੀਂ ਲੈ ਸਕਦੇ ਹੋ, ਪਰ ਉਹ ਦੇਖਣਾ ਕਿ ਕਿਸੇ ਚੰਗੀ ਕੰਪਨੀ ਦਾ ਹੋਵੇ ਜਾਂ ਆਪ ਤੁਸੀਂ ਪੰਸਾਰੀ ਕੋਲੋਂ ਆਮਲਾ, ਹਰੜ, ਬਹੇੜਾ ਲੈ ਲਓ ਤੇ ਉਹਨੂੰ ਘਰ ਹੀ ਪੀਸ ਲਓ, ਉਹਦਾ ਪਾਊਡਰ ਬਣਾ ਲਓ।
ਜੀ। ਜੀ।
ਠੀਕ ਹੈ, ਉਹ ਲਓਗੇ ਤੇ ਜ਼ਿਆਦਾ ਚੰਗਾ ਹੈ, ਪੈਸੇ ਵੀ ਘੱਟ ਲੱਗਣਗੇ ਤੇ ਚੀਜ਼ ਵੀ ਤੁਹਾਡੀ ਓਰੀਜਨਲ ਮਿਲ ਜਾਏਗੀ। ਦੂਸਰਾ ਜਿਹੜਾ ਫਾਰਮੂਲਾ ਹੈ, ਤੁਸੀਂ ਅਦਰਕ ਜਿਹੜਾ, ਇਹ ਜਠਾਰ ਅਗਨੀ ਜਿਹੜੀ ਹੈ ਇਹਨੂੰ ਤੇਜ਼ ਕਰਨ ਵਾਸਤੇ ਬੜਾ ਕੰਮ ਦਾ ਹੈ
ਜੀ।
ਕੁਛ ਇੱਕ ਛੋਟਾ ਜਿਹਾ ਇੰਨਾ ਕੁ ਪੀਸ ਅਦਰਕ ਦਾ, ਉਹਨੂੰ ਸਵੇਰੇ ਕੱਚਾ ਚਬਾ ਕੇ ਖਾ ਲਓ। ਲਸਣ ਵੀ ਇਹਦੇ ਵਾਸਤੇ ਚੰਗਾ ਕੰਮ ਕਰਦਾ ਦੋ ਕਲੀਆਂ ਲਸਣ ਦੀਆਂ ਖਾ ਸਕਦੇ।
ਜੀ।
ਠੀਕ ਹੈ। ਇੱਕ ਹੋਰ ਜਿਹੜਾ ਹੁਣ ਜਿਹਦੇ ਉੱਤੇ ਸਾਇੰਸ ਨੇ ਕਾਫੀ ਸਾਇੰਟੀਫਿਕਲੀ ਵੀ ਰਿਸਰਚ ਹੋਈ ਹੈ, ਜਿਹੜੀਆਂ ਬਹੁਤ ਸਾਰੀਆਂ ਸਮੱਸਿਆਵਾਂ ਹੱਲ ਕਰਦਾ, ਮੈਂ ਅਕਸਰ ਕਹਿੰਦਾ ਰਹਿੰਦਾ, ਉਹ ਹੈ ਕੱਚੀ ਹਲਦੀ ਤੇ ਕਾਲੀ ਮਿਰਚ ਬਣਾ ਕੇ ਲੈਣਾ।
ਜੀ
ਸ਼ਾਮ ਨੂੰ ਇੰਨਾ ਕੁ ਪੀਸ ਸੀ ਕੱਚੀ ਹਲਦੀ ਦਾ ਲੈ ਲਓ, ਚਾਰ ਪੰਜ ਕਾਲੀਆਂ ਮਿਰਚਾਂ ਲੈ ਕੇ ਤੇ ਉਹਨਾਂ ਨੂੰ ਕੁੱਟ ਲਓ ਪਹਿਲਾਂ, ਤੇ ਕੁੱਟ ਕੇ ਤੇ ਇਹਨੂੰ 2 ਕੱਪ ਪਾਣੀ ਦੇ ਵਿੱਚ ਰਿੰਨ ਲਓ। ਜਦੋਂ 1 ਕੱਪ ਪਾਣੀ ਰਹਿ ਜਾਂਦਾ ਤੇ ਫਿਰ ਇਹਨੂੰ ਸੌਣ ਤੋਂ ਅੱਧਾ ਘੰਟਾ ਜਾਂ 1 ਘੰਟਾ ਪਹਿਲਾਂ ਪੀ ਲਓ ਇਹ ਤੁਹਾਡੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੂੰ ਹੱਲ ਕਰਦਾ ਹੈ।
ਜੀ।
ਤੇ ਉਹਦੇ ਵਿੱਚ ਇਹ ਪਾਚਨ ਕਿਰਿਆ ਦੀ ਵੀ ਸਮੱਸਿਆ ਹੈਗੀ ਹੈ। ਸੋ ਇਹ ਕੁਝ ਕੁਦਰਤੀ ਸਾਡੇ ਕੋਲ ਇਹ ਰੈਮੀਡੀਜ਼ ਨੇ ਜਿਹੜੀਆਂ ਅਸੀਂ ਕਰਕੇ ਆਪਣੇ ਘਰ 'ਚ ਹੀ ਤੇ ਇਹ ਪ੍ਰੋਬਲਮ ਨੂੰ ਪਰਮਾਨੈਂਟਲੀ ਸੋਲਵ ਕਰ ਸਕਦੇ ਹਾਂ।
ਜੀ।
ਜਿਨ੍ਹਾਂ ਨੂੰ ਇਹ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਮੈਂ ਉਹਨਾਂ ਨੂੰ ਜ਼ਰੂਰ ਕਹਾਂਗਾ ਕਿ ਉਹ ਕਿਸੇ ਚੰਗੇ ਡਾਕਟਰ ਦੀ ਰਾਏ ਲੈ ਕੇ ਥੋੜ੍ਹਾ ਬਹੁਤ ਮੈਡੀਸਨ ਵੀ ਲੈਣ, ਲੇਕਿਨ ਨਾਲ ਇਹ ਜਿਹੜੇ ਕੰਮ ਦੱਸੇ ਨੇ ਇਹਨਾਂ ਨੂੰ ਜ਼ਰੂਰ ਕਰਨ, ਕਿਉਂਕਿ ਇਹਨਾਂ ਨੇ ਪਰਮਾਨੈਂਟਲੀ ਹੱਲ ਕਰਨਾ, ਤੁਹਾਡੀ ਸਪੋਰਟ ਕਰ ਦੇਣੀ ਹੈ ਉਹ ਮੈਡੀਸਨ ਨੇ।
ਜੀ।
ਅਜੇ ਦੀ ਪ੍ਰੋਬਲਮ ਬਹੁਤ ਜ਼ਿਆਦਾ ਵਧੀ ਹੋਈ ਹੈ, ਉਹਨੂੰ ਕੰਟਰੋਲ ਕਰਨਾ।
ਜੀ।
ਸੋ ਇਹ ਦੋਨੋਂ ਨੂੰ ਰਲ ਕੇ ਚੱਲੀਏ, ਜਿੱਥੇ ਮੈਡੀਕਲ ਦੀ ਲੋੜ ਪੈਂਦੀ ਉੱਥੇ ਮੈਡੀਸਨ ਲੈ ਲਈਏ, ਜਿੱਥੇ ਸਾਡਾ ਕੁਦਰਤੀ ਸਿਸਟਮ ਜਿਹੜਾ ਸਹੀ ਕਰਨਾ ਉਹ ਸਾਡੇ ਲਾਈਫ ਸਟਾਈਲ ਦੇ ਖਾਣ ਪਾਣ ਦੇ ਉੱਤੇ ਹੈਗਾ, ਉਹਨੂੰ ਸਹੀ ਕਰਕੇ ਇਸ ਸਮੱਸਿਆ ਨੂੰ ਪ੍ਰੋਪਰਲੀ ਠੀਕ ਕੀਤਾ ਜਾ ਸਕਦਾ ਹੈ।
ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਕਿ ਮੰਦਗਣੀ ਵਰਗੀ ਸਮੱਸਿਆ ਨੂੰ ਕੁਦਰਤੀ ਤਰੀਕੇ ਨਾਲ ਕਿਵੇਂ ਘਰ ਵਿੱਚ ਹੀ ਠੀਕ ਕਰ ਸਕਦੇ ਹੋ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਨਾਲ ਬਣੇ ਰਹੋ। ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।